ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵਾਂ ਕਿੱਸਾ, ਕਿੱਸਾ ਜੋ ਕਿ ਰਾਣੀ ਕੋਕਲਾ ਤੇ ਰਾਜੇ ਹੋਡੀ ਦਾ ਹੈ। ਇਸ ਕਿੱਸੇ ਵਿੱਚ ਆਪਾਂ ਦੇਖਾਂਗੇ ਕਿ ਰਾਣੀ ਕੋਕਲਾ ਦਾ ਰਾਜੇ ਹੋਡੀ ਨਾਲ ਪਿਆਰ ਤੇ ਇਸ਼ਕ ਕਿਵੇਂ ਪਿਆ ਤੇ ਰਾਣੀ ਕੋਕਲਾ ਦਾ ਵੰਸ਼ ਅੱਜ ਤੱਕ ਜਿੰਦਾ ਹੈ ਤੇ ਉਹ ਕਿਵੇਂ ਹੈ। ਰਾਣੀ ਕੋਕਲਾ ਬਹੁਤ ਹੀ ਸੁਸ਼ੀਲ ਰਾਜਕੁਮਾਰੀ, ਠਾਠ ਬਾਠ ਨਾਲ ਪਲੀ ਹੋਈ ਇੱਕ ਸੁੰਦਰ ਰਾਜਕੁਮਾਰੀ ਸੀ। ਦੂਜੇ ਪਾਸੇ ਰਾਜਾ ਰਸਾਲੂ, ਜੋ ਕਿ ਪੂਰਨ ਭਗਤ ਦਾ ਛੋਟਾ ਭਰਾ ਤੇ ਰਾਣੀ ਲੂਣਾ ਦਾ ਸੁਪੁੱਤਰ ਸੀ। ਕਿਹਾ ਜਾਂਦਾ ਹੈ ਕਿ ਰਾਜੇ ਰਸਾਲੂ ਨੇ ਪੂਰਨ ਭਗਤ ਦੇ ਮਗਰੋਂ ਆਪਣਾ ਘਰ ਮਹਿਲ ਤਿਆਗ ਦਿੱਤੇ ਸਨ। ਉਹ ਵੀ ਜੰਗਲਾਂ ਵੱਲ ਤੁਰ ਗਿਆ ਸੀ ਤੇ ਉਹਨੇ ਦੁਬਾਰੇ ਜਾ ਕੇ ਰਾਣੀ ਕੋਕਲਾ ਨਾਲ ਵਿਆਹ ਕਰ ਲਿਆ ਸੀ। ਰਾਣੀ ਕੋਕਲਾ ਤੇ ਰਾਜੇ ਰਸਾਲੂ ਨੂੰ ਇੱਕ ਦੂਜੇ ਨਾਲ ਕਾਫੀ ਇਸ਼ਕ ਮੁਹੱਬਤ ਹੋ ਚੁੱਕੀ ਸੀ ਤੇ ਦੋਨੇ ਪਤੀ ਪਤਨੀ ਦਾ ਰਿਸ਼ਤਾ ਅਪਣਾ ਕੇ ਮਹਿਲਾਂ ਵਿੱਚ ਰਹਿ ਰਹੇ ਸਨ। ਰਾਜਾ ਰਸਾਲੂ ਜੋ ਕਿ ਸ਼ਿਕਾਰ ਕਰਨ ਦਾ ਬਹੁਤ ਸ਼ੌਕੀਨ ਸੀ ਤੇ ਉਹ ਜੰਗਲਾਂ ਵਿੱਚ ਅਕਸਰ ਸ਼ਿਕਾਰ ਕਰਨ ਲਈ ਜਾਇਆ ਕਰਦਾ ਸੀ। ਰਾਜਾ ਰਸਾਲੂ 6-6 ਮਹੀਨੇ ਤੱਕ ਜੰਗਲਾਂ ਵਿੱਚ ਹੀ ਰਹਿੰਦਾ ਸੀ ਤੇ ਉਹ ਜੰਮੂ ਕਸ਼ਮੀਰ ਦੀਆਂ ਵਾਦੀਆਂ ਤੇ ਸਿਆਲਕੋਟ ਵੱਲ ਸ਼ਿਕਾਰ ਲਈ ਜਾਂਦਾ ਸੀ। ਕਿਹਾ ਜਾਂਦਾ ਕਿ ਜਦੋਂ ਰਾਜੇ ਰਸਾਲੂ ਨੂੰ ਰਾਣੀ ਕੋਕਲਾ ਬਾਰੇ ਪਤਾ ਲੱਗਿਆ ਕਿ ਰਾਣੀ ਕੋਕਲਾ ਨੂੰ ਹਿਰਨ ਬਹੁਤ ਪਸੰਦ ਨੇ ਤੇ ਉਸ ਨੇ ਹਿਰਨਾਂ ਦਾ ਸ਼ਿਕਾਰ ਕਰਨਾ ਬੰਦ ਕਰ ਦਿੱਤਾ। ਤੇ ਉਸ ਨੂੰ ਇਹ ਵੀ ਪਤਾ ਲੱਗਿਆ ਕਿ ਰਾਣੀ ਕੋਕਲਾ ਨੂੰ ਬਾਗ ਬਗੀਚੀਆਂ ਬਹੁਤ ਪਸੰਦ ਨੇ ਤੇ ਉਸਨੇ ਮਹਿਲਾਂ ਵਿੱਚ ਬਾਗ ਬਗੀਚੀਆਂ ਲਵਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਰਾਜਾ ਰਸਾਲੂ ਸ਼ਿਕਾਰ ਲਈ ਸਿਆਲਕੋਟ ਵੱਲ ਚਲਾ ਜਾਂਦਾ ਹੈ ਤੇ ਦੂਜੇ ਪਾਸੇ ਰਾਣੀ ਕੋਕਲਾ ਉਸਦਾ ਆਪਣੇ ਮਹਿਲਾਂ ਵਿੱਚ ਇੰਤਜ਼ਾਰ ਕਰਦੀ ਆ। ਕਿਹਾ ਜਾਂਦਾ ਹੈ ਕਿ ਰਾਣੀ ਇੱਕ ਦਿਨ ਇੱਕ ਗੈਰ ਮਰਦ ਨੂੰ ਦੇਖਦੀ ਆ ਤੇ ਉਸ ਨੂੰ ਦੇਖਦਿਆਂ ਹੀ ਉਹ ਗੈਰ ਮਰਦ ਨਾਲ ਪਿਆਰ ਹੋ ਜਾਂਦਾ ਹੈ, ਲੇਕਿਨ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਕੌਣ ਹੈ। ਪੜਤਾਲ ਕਰਨ ਤੇ ਰਾਣੀ ਨੂੰ ਪਤਾ ਲੱਗਦਾ ਹੈ ਕਿ ਉਹ ਰਾਜਾ ਹੋਡੀ ਹੈ। ਰਾਜਾ ਹੋਡੀ ਸਿੰਧ ਇਲਾਕੇ ਦੇ ਅਟਕ ਸ਼ਹਿਰ ਦੇ ਰਾਜੇ ਅਟਕ ਮੱਲ ਦਾ ਇਕਲੌਤਾ ਰਾਜਕੁਮਾਰ, ਜੋ ਕਿ ਬਹੁਤ ਹੀ ਸੁਸ਼ੀਲ, ਬਹਾਦਰ ਤੇ ਖੁੱਲ੍ਹੇ ਡੁੱਲ੍ਹੇ ਸਰੀਰ ਵਾਲਾ ਸੀ। ਰਾਜਕੁਮਾਰੀ ਇੱਕ ਹਿਰਨ ਨੂੰ ਰਾਜੇ ਹੋਡੀ ਦੇ ਮਹਿਲਾਂ ਵੱਲ ਭੇਜਦੀ ਆ। ਹਿਰਨ ਰਾਜੇ ਹੋਡੀ ਦੇ ਮਹਿਲਾਂ ਵਿੱਚ ਜਾਂਦਾ ਹੈ ਤੇ ਰਾਜੇ ਹੋਡੀ ਨੂੰ ਬਾਗ ਬਗੀਚੀਆਂ ਦਾ ਬਹੁਤ ਸ਼ੌਂਕ ਹੁੰਦਾ ਹੈ ਤੇ ਹਿਰਨ ਰਾਜੇ ਹੋਡੀ ਦੇ ਮਹਿਲਾਂ ਵਿੱਚ ਜਾ ਕੇ ਉਸ ਦੇ ਸਾਰੇ ਬਾਗ ਨੂੰ ਉਜਾੜ ਦਿੰਦਾ ਹੈ ਤੇ ਸਾਰੇ ਬੂਟਿਆਂ ਨੂੰ ਪੱਟ ਦਿੰਦਾ ਹੈ। ਰਾਜਾ ਹੋਡੀ ਗੁੱਸੇ ਵਿੱਚ ਆਇਆ, ਉਹ ਹਿਰਨ ਨੂੰ ਫੜ ਲੈਂਦਾ ਹੈ ਤੇ ਉਸ ਨੂੰ ਇਹ ਸਾਰਾ ਕੁਝ ਕਰਨ ਬਾਰੇ ਪੁੱਛਦਾ ਹੈ। ਉਸ ਹਿਰਨ ਦਾ ਨਾਮ ਹੀਰਾ ਹਿਰਨ ਹੁੰਦਾ ਹੈ ਤੇ ਉਹ ਹੀਰਾ ਹਿਰਨ ਦੱਸਦਾ ਹੈ ਕਿ ਮੈਨੂੰ ਰਾਣੀ ਕੋਕਲਾ ਨੇ ਭੇਜਿਆ ਸੀ ਤਾਂ ਕਿ ਮੈਂ ਆਪ ਜੀ ਦਾ ਆਕਰਸ਼ਣ ਮੇਰੇ ਵੱਲ ਕਰ ਸਕਾਂ। ਹੁਣ ਰਾਜਾ ਹੋਡੀ ਇੱਕ ਤਾਂ ਆਪਣੀਆਂ ਬਗੀਚੀਆਂ ਦੇ ਉੱਜੜ ਜਾਣ ਦੇ ਦੁੱਖ ਵਿੱਚ ਹੈ ਤੇ ਦੂਸਰਾ ਇਹ ਘਿਰਣਾ ਕਰਦਾ ਹੈ ਕਿ ਅਜਿਹੀ ਰਾਜਕੁਮਾਰੀ ਕੌਣ ਹੈ ਜਿਸ ਨੇ ਮੇਰੇ ਤੱਕ ਇੱਥੋਂ ਤੱਕ ਪਹੁੰਚਣ ਦੀ ਹਿੰਮਤ ਕੀਤੀ ਹੈ। ਰਾਜਾ ਹੋਡੀ ਉਹ ਹਿਰਨ ਦੇ ਮਗਰ ਲੱਗ ਕੇ ਰਾਣੀ ਕੋਕਲਾ ਦੇ ਮਹਿਲਾਂ ਵੱਲ ਵਧਦਾ ਹੈ। ਹੀਰਾ ਨਾਮ ਦਾ ਹਿਰਨ ਅੱਗੇ ਅੱਗੇ ਲੱਗ ਕੇ ਰਾਜੇ ਹੋਡੀ ਨੂੰ ਮਹਿਲਾਂ ਵਿੱਚ ਲੈ ਆਉਂਦਾ ਹੈ। ਦੂਜੇ ਪਾਸੇ ਰਾਜੇ ਰਸਾਲੂ ਨੇ ਆਪਣੇ ਮਹਿਲਾਂ ਵਿੱਚ ਇੱਕ ਖੂਹ ਬਣਵਾਇਆ ਗਿਆ ਸੀ, ਜਿਸ ਖੂਹ ਦੀ ਚਾਰ ਦੀਵਾਰੀ ਪੱਕੀਆਂ ਇੱਟਾਂ ਨਾਲ ਕਰਵਾਈ ਗਈ ਸੀ। ਉਸ ਇੱਟਾਂ ਨੂੰ ਉਦੋਂ ਹੀ ਉਤਾਰਿਆ ਜਾਂਦਾ ਸੀ ਜਦੋਂ ਕੋਈ ਖਾਸ ਮਹਿਮਾਨ ਆਉਂਦਾ ਸੀ ਜਾਂ ਬਾਹਰੋਂ ਕੋਈ ਉਸ ਦਾ ਰਿਸ਼ਤੇਦਾਰ ਆਉਂਦਾ ਸੀ। ਕਿਹਾ ਜਾਂਦਾ ਹੈ ਕਿ ਰਾਣੀ ਕੋਕਲਾ ਨੇ ਜਦੋਂ ਰਾਜੇ ਹੋਡੀ ਨੂੰ ਆਪਣੇ ਮਹਿਲਾਂ ਵੱਲ ਵਧਦੇ ਦੇਖਿਆ ਤਾਂ ਉਸ ਨੇ ਉਹ ਖੂਹ ਦੀਆਂ ਇੱਟਾਂ ਉਤਾਰ ਦਿੱਤੀਆਂ ਤੇ ਉਸ ਖੂਹ ਵਿੱਚੋਂ ਪਾਣੀ ਕਢਵਾ ਕੇ ਰਾਜੇ ਹੋਡੀ ਨੂੰ ਪਿਆਇਆ। ਇੱਕ ਮਹਿਲ ਦੇ ਵਿੱਚ ਤੋਤਾ ਤੇ ਮੈਨਾ ਦਾ ਜੋੜਾ ਰਾਜੇ ਰਸਾਲੂ ਵੱਲੋਂ ਰੱਖਿਆ ਗਿਆ ਸੀ। ਉਹ ਤੋਤਾ ਤੇ ਮੈਨਾ ਰਾਜੇ ਰਸਾਲੂ ਦੇ ਬੜੇ ਹੀ ਵਫਾਦਾਰ ਪੰਛੀ ਸਨ। ਮਹਿਲਾਂ ਵਿੱਚ ਜੋ ਵੀ 6 ਮਹੀਨੇ ਸਾਲ ਵਿੱਚ ਵਾਪਰਦਾ ਸੀ, ਜਦੋਂ ਰਾਜਾ ਰਸਾਲੂ ਵਾਪਸ ਆਉਂਦਾ ਸੀ ਤਾਂ ਉਹ ਤੋਤਾ ਤੇ ਮੈਨਾ ਸਾਰਾ ਕਿੱਸਾ ਬਿਆਨ ਰਾਜੇ ਰਸਾਲੂ ਕੋਲ ਕਰਦੇ ਸਨ। ਹੁਣ ਰਾਜਾ ਹੋਡੀ ਕੋਕਲਾ ਰਾਣੀ ਕੋਲ ਆਉਂਦਾ ਹੈ ਤੇ ਉਹ ਰਾਣੀ ਨੂੰ ਸਭ ਕੁਝ ਬਾਰੇ ਪੁੱਛਦਾ ਹੈ ਤੇ ਕੋਕਲਾ ਆਪਣੇ ਪਤੀ ਦੇ ਵਿਯੋਗ ਵਿੱਚ ਉਦਾਸ ਹੋਈ ਤੇ ਰਾਜੇ ਹੋਡੀ ਦੇ ਆਕਰਸ਼ਣ ਵੱਲ ਵਧਦੀ ਹੋਈ ਦੱਸਦੀ ਹੈ ਕਿ ਉਸ ਨੂੰ ਉਸ ਦਾ ਸਰੀਰ ਤੇ ਉਸ ਦੇ ਨੈਣ ਨਕਸ਼ ਬਹੁਤ ਪਸੰਦ ਆਏ, ਇਸ ਕਰਕੇ ਉਸ ਨੇ ਆਪਣੇ ਹਿਰਨ ਨੂੰ ਰਾਜੇ ਹੋਡੀ ਵੱਲ ਭੇਜਿਆ। ਰਾਜਾ ਹੋਡੀ ਵੀ ਕੋਕਲਾ ਨੂੰ ਪਹਿਲੀ ਵਾਰ ਦੇਖਦਾ ਹੀ ਉਸ ਦੇ ਪਿਆਰ ਵਿੱਚ ਡੁੱਬ ਜਾਂਦਾ ਹੈ। ਦੋਨਾਂ ਵਿੱਚ ਗੱਲਾਂ ਬਾਤਾਂ ਚੱਲਦੀਆਂ ਨੇ ਤੇ ਰਾਣੀ ਰਾਜੇ ਹੋਡੀ ਨੂੰ ਮਹਿਲਾਂ ਵਿੱਚ ਰਹਿਣ ਦਾ ਹੀ ਪ੍ਰਸਤਾਵ ਦਿੰਦੀ ਆ। ਦੂਜੇ ਪਾਸੇ ਮਹਿਲਾਂ ਵਿੱਚ ਕਾਮੀਆਂ ਕਾਮੇ ਤੇ ਉਹ ਤੋਤਾ ਤੇ ਮੈਨਾ ਹੀ ਸਭ ਕੁਝ ਵੇਖ ਰਹੇ ਹੁੰਦੇ ਆ। ਹੁਣ ਰਾਣੀ 3-4 ਦਿਨ ਤੱਕ ਰਾਜੇ ਹੋਡੀ ਨਾਲ ਆਪਣੇ ਮਹਿਲਾਂ ਵਿੱਚ ਰੰਗ ਰਲੀਆਂ ਮਨਾਉਂਦੀ ਆ ਤੇ ਰਹਿੰਦੀ ਆ ਤੇ ਦੂਜੇ ਪਾਸੇ ਤੋਤਾ ਤੇ ਮੈਨਾ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਰਾਣੀ ਰਾਜੇ ਰਸਾਲੂ ਨਾਲ ਧੋਖਾ ਕਰ ਰਹੀ ਆ। ਰਾਣੀ ਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਇਹ ਤੋਤਾ ਤੇ ਮੈਨਾ ਉਸ ਰਾਜੇ ਰਸਾਲੂ ਨੂੰ ਸਭ ਕੁਝ ਦੱਸ ਦੇਣਗੇ। ਤਾਂ ਰਾਣੀ ਕੀ ਕਰਦੀ ਆ ਕਿ ਰਾਜੇ ਰਸਾਲੂ ਦੇ ਆਉਣ ਤੋਂ ਪਹਿਲਾਂ ਹੀ ਇੱਕ ਵਿਉਂਤ ਲਾ ਲੈਂਦੀ ਆ। ਰਾਜਾ ਹੋਡੀ ਉੱਥੋਂ ਚਲਾ ਜਾਂਦਾ ਹੈ। ਰਾਜਾ ਹੋਡੀ ਜਾਂਦਾ ਹੋਇਆ ਰਾਣੀ ਵੱਲ ਮੁੜ ਕੇ ਦੇਖਦਾ ਹੈ, ਲੇਕਿਨ ਰਾਣੀ ਉਦਾਸ ਹੋਈ ਰੋਣਾ ਸ਼ੁਰੂ ਕਰ ਦਿੰਦੀ ਹੈ ਤੇ ਰਾਜਾ ਹੋਡੀ ਉਸ ਨੂੰ ਇਸ ਉਦਾਸੀ ਦਾ ਕਾਰਨ ਪੁੱਛਦਾ ਹੈ। ਰਾਣੀ ਕਹਿੰਦੀ ਹੈ ਕਿ ਮੇਰਾ ਪਤੀ ਵੀ 6-6 ਮਹੀਨੇ ਮੈਨੂੰ ਇਹ ਕਹਿ ਕੇ ਕਿ ਮੈਂ ਦੁਬਾਰਾ ਵਾਪਸ ਆਵਾਂਗਾ, ਉਹ ਸਾਲ-ਸਾਲ ਨਹੀਂ ਮੁੜਦਾ ਤੇ ਤੁਸੀਂ ਵੀ ਮੇਰੇ ਨਾਲ ਅਜਿਹਾ ਹੀ ਕਰੋਗੇ। ਲੇਕਿਨ ਰਾਜਾ ਹੋਡੀ ਉਸ ਨੂੰ ਵਿਸ਼ਵਾਸ ਦਿਵਾਉਂਦਾ ਹੈ ਕਿ ਉਹ ਜਲਦੀ ਹੀ ਉਸ ਨੂੰ ਮਿਲਣ ਵਾਪਸ ਆਵੇਗਾ, ਲੇਕਿਨ ਰਾਣੀ ਉਸ ਤੇ ਵਿਸ਼ਵਾਸ ਨਹੀਂ ਕਰਦੀ।
ਫਿਰ ਰਾਜਾ ਹੋਡੀ ਇੱਕ ਚਿੰਨ੍ਹ ਰੱਖਦਾ ਹੈ ਤੇ ਉਹ ਰਾਣੀ ਦੇ ਮਹਿਲਾਂ ਵਿੱਚੋਂ ਆਪਣੇ ਹੱਥ ਕਾਲਸ ਨਾਲ ਲਬੇੜ ਲੈਂਦਾ ਹੈ ਤੇ ਕਹਿੰਦਾ ਹੈ ਕਿ ਇਹ ਹੱਥ ਓਨਾ ਚਿਰ ਲਿਬੜੇ ਰਹਿਣਗੇ ਜਿੰਨਾ ਚਿਰ ਮੈਂ ਤੇਰੇ ਕੋਲ ਵਾਪਸ ਆ ਕੇ ਕੁਝ ਖਾ ਨਾ ਲਵਾਂ। ਇਸ ਕਰਕੇ ਮੈਂ ਜਦੋਂ ਵੀ ਕੁਝ ਖਾਵਾਂ ਪੀਵਾਂਗਾ ਤਾਂ ਤੇਰੇ ਕੋਲ ਆ ਕੇ ਖਾਵਾਂਗਾ। ਮੈਂ ਜਲਦੀ ਖਾਣ ਪੀਣ ਲਈ ਵੀ ਤੇ ਤੈਨੂੰ ਮਿਲਣ ਲਈ ਵੀ ਵਾਪਸ ਆਵਾਂਗਾ। ਹੁਣ ਰਾਣੀ ਖੁਸ਼ ਹੋ ਜਾਂਦੀ ਹੈ ਤੇ ਖੁਸ਼ੀ-ਖੁਸ਼ੀ ਰਾਜੇ ਹੋਡੀ ਨੂੰ ਵਿਦਾ ਕਰ ਦਿੰਦੀ ਹੈ। ਦੂਜੇ ਪਾਸੇ ਰਾਜਾ ਰਸਾਲੂ ਮਹਿਲਾਂ ਵਿੱਚ ਵਾਪਸ ਆਉਂਦਾ ਹੈ। ਰਾਜਾ ਰਸਾਲੂ ਮਹਿਲਾਂ ਵਿੱਚ ਵੜਦਾ ਹੋਇਆ ਹੀ ਦੇਖ ਲੈਂਦਾ ਕਿ ਇਹ ਖੂਹ ਦੀਆਂ ਇੱਟਾਂ ਕਿਉਂ ਉਤਰਾਈਆਂ ਗਈਆਂ ਨੇ ਤੇ ਖੂਹ ਦੇ ਆਸ-ਪਾਸ ਪੈੜਾਂ ਵੀ ਨੇ। ਰਾਜਾ ਰਸਾਲੂ ਰਾਣੀ ਕੋਲ ਆਉਂਦਾ ਹੈ ਤੇ ਇਸ ਦਾ ਕਾਰਨ ਪੁੱਛਦਾ ਹੈ। ਰਾਣੀ, ਜੋ ਕਿ ਰਾਜੇ ਰਸਾਲੂ ਨੂੰ ਦੇਖਦਿਆਂ ਹੀ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੰਦੀ ਆ ਤੇ ਉਸ ਨੂੰ ਕਹਿੰਦੀ ਹੈ ਕਿ ਇਹ ਤੇਰੇ ਤੋਤੇ ਨੇ ਉਸ ਨਾਲ ਮਾੜੀਆਂ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਬਾਹਰੋਂ ਕੋਈ ਗੈਰ ਮਰਦ ਵੀ ਬੁਲਾਏ ਸਨ ਜਿਨ੍ਹਾਂ ਨੇ ਮੇਰੇ ਨਾਲ ਮਾੜਾ ਵਿਹਾਰ ਕੀਤਾ। ਹੁਣ ਰਾਜੇ ਰਸਾਲੂ ਨੇ ਤੋਤੇ ਨਾਲ ਬਹੁਤ ਜ਼ਿਆਦਾ ਮਾੜਾ ਵਿਹਾਰ ਕਰਕੇ ਤੋਤੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਰਾਜਾ ਰਸਾਲੂ ਬਾਅਦ ਵਿੱਚ ਉਦਾਸ ਵੀ ਰਹਿਣ ਲੱਗਾ ਕਿ ਉਹ ਤੋਤਾ ਉਸ ਦਾ ਬਹੁਤ ਕਰੀਬੀ ਸੀ। ਪਤਾ ਲੱਗਦਾ ਹੈ ਕਿ ਉਹ ਤੋਤੇ ਨੂੰ ਜੰਗਲਾਂ ਵਿੱਚ ਮਾਰ ਕੇ ਸੁੱਟ ਦਿੱਤਾ ਗਿਆ, ਲੇਕਿਨ ਉਹ ਤੋਤਾ ਬਾਅਦ ਵਿੱਚ ਜਿੰਦਾ ਹੋ ਕੇ ਉੱਡ ਕੇ ਮਹਿਲਾਂ ਵੱਲ ਫਿਰ ਤੋਂ ਵਾਪਸ ਆਇਆ। ਰਾਜਾ ਰਸਾਲੂ ਕਾਫੀ ਦਿਨ ਰਹਿਣ ਪਿੱਛੋਂ ਦੁਬਾਰਾ ਫਿਰ ਸ਼ਿਕਾਰ ਵੱਲ ਜਾਂਦਾ ਹੈ ਤੇ ਉੱਧਰ ਰਾਣੀ ਰਾਜੇ ਹੋਡੀ ਦਾ ਉਡੀਕ ਕਰਦੀ ਹੈ ਕਿ ਉਹ ਕਦੋਂ ਵਾਪਸ ਆਏਗਾ। ਰਾਜਾ ਹੋਡੀ ਜਦੋਂ ਰਾਣੀ ਨੂੰ ਮਿਲ ਕੇ ਆਪਣੇ ਅਟਕ ਸ਼ਹਿਰ ਵੱਲ ਜਾਂਦਾ ਹੈ ਤੇ ਰਸਤੇ ਵਿੱਚ ਇੱਕ ਸਿੰਧ ਦਰਿਆ ਵਹਿੰਦਾ ਹੈ ਤੇ ਉਹ ਦਰਿਆ ਪਾਰ ਕਰਨ ਲੱਗਦਾ ਹੈ ਤਾਂ ਉੱਥੇ ਇੱਕ ਧੋਬੀ ਧੋਬਣ ਬੈਠੇ ਨੇ। ਉਹ ਧੋਬਣ ਜਿਸ ਨੂੰ ਕਿ ਰਾਣੀ ਦੇ ਕਿੱਸੇ ਬਾਰੇ ਪਤਾ ਲੱਗ ਚੁੱਕਾ ਹੈ ਤੇ ਉਹ ਜਦੋਂ ਰਾਜੇ ਦੇ ਲਿਬੜੇ ਹੱਥਾਂ ਵੱਲ ਵੇਖਦੀ ਹੈ ਤਾਂ ਉਹ ਧੋਬੀ ਨੂੰ ਸਾਰਾ ਕਿੱਸਾ ਬਿਆਨ ਕਰਦੀ ਹੈ ਕਿ ਇਹ ਤਾਂ ਉਹੀ ਰਾਜਾ ਹੈ ਜਿਸ ਨਾਲ ਰਾਣੀ ਕੋਕਲਾ ਦੀਆਂ ਗੱਲਾਂ ਉੱਡ ਚੁੱਕੀਆਂ ਨੇ। ਜਦੋਂ ਰਾਜਾ ਇਹ ਸਭ ਕੁਝ ਸੁਣਦਾ ਤੇ ਹੈਰਾਨ ਹੋ ਜਾਂਦਾ ਹੈ। ਦੂਜੇ ਪਾਸੇ ਧੋਬੀ ਧੋਬਣ ਨੂੰ ਮਾਰਨਾ ਸ਼ੁਰੂ ਕਰ ਦਿੰਦਾ ਹੈ ਕਿ ਉਹ ਇਹ ਗਲਤ ਅਫਵਾਹ ਫੈਲਾ ਰਹੀ ਆ, ਇਹ ਤਾਂ ਰਾਜਾ ਹੋਡੀ ਆ ਜੋ ਕਿ ਅਟਕ ਸ਼ਹਿਰ ਦੇ ਰਾਜੇ ਅਟਕਮਲ ਦਾ ਇਕਲੌਤਾ ਸੁਪੁੱਤਰ ਹੈ। ਤਾਂ ਰਾਜਾ ਹੋਡੀ ਇਹ ਸਭ ਕੁਝ ਦੇਖਦਾ ਤੇ ਹੈਰਾਨ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਹਜੇ ਤਾਂ ਮੇਰੇ ਹੱਥ ਲਿਬੜੇ ਨੇ, ਇੱਥੋਂ ਇਸ ਰਾਣੀ ਨੇ ਹੀ, ਇਸ ਧੋਬਣ ਨੇ ਹੀ ਦੇਖਿਆ ਤੇ ਮੇਰੀ ਇੰਨੀ ਗੱਲ ਫੈਲ ਚੁੱਕੀ ਹੈ। ਅਗਰ ਆਪਣੇ ਮੈਂ ਰਾਜ ਭਾਗ ਵਿੱਚ ਇਹਨਾਂ ਲਿਬੜੇ ਹੱਥਾਂ ਨਾਲ ਜਾਵਾਂਗਾ ਤਾਂ ਮੇਰੀ ਬਹੁਤ ਚਰਚਾ ਹੋਵੇਗੀ ਤੇ ਮੇਰੇ ਪਿਤਾ ਜੀ ਦੀ ਮੇਰੀ ਬੁਰਾਈ ਬਹੁਤ ਦੂਰ ਤੱਕ ਫੈਲ ਜਾਵੇਗੀ ਕਿ ਇੱਕ ਵਿਆਹੁਤਾ ਰਾਜਕੁਮਾਰੀ ਤੇ ਰਾਣੀ ਦੇ ਨਾਲ ਮੇਰੇ ਗੈਰ ਸੰਬੰਧ ਨੇ। ਤਾਂ ਉਹ ਦਰਿਆ ਪਾਰ ਕਰਨ ਲੱਗਾ ਹੀ ਆਪਣੇ ਹੱਥ ਧੋ ਲੈਂਦਾ।
ਦੇਖਦੇ ਹਾਂ ਕਿ ਦੂਜੇ ਪਾਸੇ ਰਾਜਾ ਰਸਾਲੂ ਮਹਿਲਾਂ ਤੋਂ ਦੂਰ ਚਲਾ ਜਾਂਦਾ ਹੈ ਤੇ ਰਾਣੀ ਰਾਜੇ ਹੋਡੀ ਦੇ ਵਾਪਸ ਆਉਣ ਦੀਆਂ ਉਡੀਕਾਂ ਵਿੱਚ ਉਸ ਦੇ ਪਿਆਰ ਵਿੱਚ ਅੰਨ੍ਹੀ ਹੋਈ ਹਮੇਸ਼ਾ ਵਿਛੋੜੇ ਦੀ ਤਾਂਘ ਵਿੱਚ ਬੈਠੀ ਰਹਿੰਦੀ ਹੈ। ਦੂਜੇ ਪਾਸੇ ਰਾਜੇ ਹੋਡੀ ਦਾ ਰਾਣੀ ਕੋਕਿਲਾ ਦੇ ਮਹਿਲਾਂ ਵਿੱਚ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ ਤੇ ਰਾਣੀ ਦੀਆਂ ਉਹਨਾਂ ਜੋ ਕਾਮੀਆਂ ਨੇ, ਉਹਨਾਂ ਨੂੰ ਇਹ ਗੱਲਾਂ ਪਸੰਦ ਨਹੀਂ ਆਉਂਦੀਆਂ। ਤੇ ਰਾਜਾ ਰਸਾਲੂ ਜਦੋਂ ਵਾਪਸ ਆਉਂਦਾ ਹੈ ਤੇ ਉਹ ਤੋਤਾ ਤੇ ਮੈਣਾ ਸਾਰੀ ਕਹਾਣੀ ਰਾਜੇ ਰਸਾਲੂ ਨੂੰ ਦੱਸਦੇ ਨੇ ਤੇ ਰਾਜਾ ਰਸਾਲੂ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਹ ਗੁੱਸੇ ਵਿੱਚ ਹੀ ਘਰੋਂ ਆਪਣੇ ਘਰ ਨੂੰ ਤੇ ਆਪਣੀ ਰਾਣੀ ਨੂੰ ਛੱਡ ਕੇ ਸਿਆਲਕੋਟ ਜੰਮੂ ਵੱਲ ਫੇਰ ਚਲਾ ਜਾਂਦਾ ਹੈ ਤੇ ਸ਼ਿਕਾਰ ਕਰਨ ਲਈ ਉੱਥੇ ਜਾਂਦਾ ਹੋਇਆ ਇਹ ਵੀ ਸੋਚਦਾ ਹੈ ਕਿ ਕੋਈ ਰਾਜਾ ਮੇਰੇ ਨਾਲ ਇੰਨਾ ਮਾੜਾ ਕਿਵੇਂ ਕਰ ਸਕਦਾ ਹੈ। ਸੋਚਦਾ ਹੈ ਕਿ ਮੈਂ ਇਸ ਬਾਰੇ ਪਤਾ ਲਗਾਵਾਂਗਾ। ਜਦੋਂ ਹੀ ਉਹ ਕਸ਼ਮੀਰ ਦੀਆਂ ਵਾਦੀਆਂ ਵਿੱਚ ਚਲਾ ਜਾਂਦਾ ਹੈ ਤੇ ਉਸ ਨੂੰ ਲੋਕਾਂ ਤੋਂ ਰਾਣੀ ਕੋਕਲਾ ਤੇ ਰਾਜੇ ਹੋਡੀ ਦੀਆਂ ਕਹਾਣੀਆਂ ਤੇ ਗੱਲਾਂ ਬਾਰੇ ਪਤਾ ਲੱਗਦਾ ਹੈ ਤੇ ਹੁਣ ਰਾਜਾ ਬਿਲਕੁਲ ਟੁੱਟ ਚੁੱਕਾ ਹੈ ਤੇ ਉਹ ਉੱਥੋਂ ਓਨੇ ਪੈਰੀਂ ਵਾਪਸ ਹੋਇਆ ਰਾਜੇ ਹੋਡੀ ਦੇ ਰਾਜ ਵੱਲ ਚੱਲ ਪੈਂਦਾ ਹੈ। ਰਾਜਾ ਹੋਡੀ ਅਟਕ ਸ਼ਹਿਰ ਵਿੱਚ ਰਹਿੰਦਾ ਹੈ ਤੇ ਰਾਜਾ ਰਸਾਲੂ ਅਟਕ ਸ਼ਹਿਰ ਵਿੱਚ ਵੜ ਕੇ ਰਾਜੇ ਹੋਡੀ ਨੂੰ ਵੰਗਾਰਦਾ ਹੋਇਆ ਕਹਿੰਦਾ ਹੈ ਕਿ ਤੂੰ ਚੰਗਾ ਨਹੀਂ ਕੀਤਾ, ਤੂੰ ਮੇਰੀ ਔਰਤ ਨਾਲ ਮਾੜੇ ਸਬੰਧ ਬਣਾ ਕੇ ਮੇਰੇ ਰਾਜ ਨੂੰ ਬਦਨਾਮ ਕੀਤਾ ਹੈ। ਦੂਜੇ ਪਾਸੇ ਰਾਜਾ ਹੋਡੀ ਉਸ ਨੂੰ ਕਹਿੰਦਾ ਹੈ ਕਿ ਉਹ ਰਾਣੀ ਕੋਕਲਾ ਨੂੰ ਬਹੁਤ ਪਿਆਰ ਕਰਦਾ ਹੈ ਤੇ ਰਾਣੀ ਕੋਕਲਾ ਵੀ ਉਸ ਬਿਨਾਂ ਨਹੀਂ ਰਹਿ ਸਕਦੀ। ਇਹ ਗੱਲ ਬਰਦਾਸ਼ਤ ਨਾ ਕਰਦਾ ਹੋਇਆ ਰਾਜਾ ਰਸਾਲੂ ਰਾਜੇ ਹੋਡੀ ਨੂੰ ਮਾਰ ਦਿੰਦਾ ਹੈ। ਉਹ ਰਾਜੇ ਹੋਡੀ ਨੂੰ ਉਸ ਦੀ ਲਾਸ਼ ਲੈ ਕੇ ਆਪਣੇ ਮਹਿਲਾਂ ਵੱਲ ਵਾਪਸ ਆਉਂਦਾ ਹੈ ਤੇ ਆ ਕੇ ਉਹ ਖਾਣਾ ਬਣਾਉਣ ਲਈ ਆਪਣੇ ਰਸੋਈ ਖਾਨੇ ਵਿੱਚ ਆਪਣੇ ਕਰਤਾ ਨੂੰ ਕਹਿੰਦਾ ਹੈ ਕਿ ਰਾਣੀ ਲਈ ਇੱਕ ਪਾਸੇ ਹਿਰਨ ਦਾ ਮਾਸ ਤੇ ਇੱਕ ਪਾਸੇ ਰਾਜੇ ਹੋਡੀ ਦਾ ਦਿਲ ਤਲਿਆ ਜਾਵੇ। ਜਦੋਂ ਰਾਜਾ ਤੇ ਰਾਣੀ ਸ਼ਾਮ ਦੇ ਟਾਈਮ ਖਾਣਾ ਖਾਣ ਲਈ ਬੈਠਦੇ ਨੇ ਤਾਂ ਰਾਣੀ ਦੇ ਮੂਹਰੇ ਦੋ ਤਰ੍ਹਾਂ ਦਾ ਮਾਸ ਪਰੋਸਿਆ ਜਾਂਦਾ ਹੈ। ਇੱਕ ਤਾਂ ਰਾਣੀ ਨੂੰ ਹਿਰਨ ਦਾ ਮਾਸ ਬਿਲਕੁਲ ਪਸੰਦ ਨਹੀਂ ਹੁੰਦਾ, ਦੂਜੇ ਪਾਸੇ ਇੱਕ ਇਨਸਾਨ ਦਾ ਮਾਸ। ਉਹ ਮੁਸ਼ਕ ਤੋਂ ਹੀ ਪਛਾਣ ਜਾਂਦੀ ਹੈ ਕਿ ਇਹ ਕਿਸੇ ਇਨਸਾਨ ਦਾ ਮਾਸ ਹੈ ਤੇ ਰਾਜੇ ਵੱਲ ਵੇਖਦੀ ਹੋਈ, ਡਰਦੀ ਹੋਈ ਪੁੱਛਦੀ ਹੈ ਕਿ ਇਹ ਸਭ ਕੀ ਹੈ? ਤਾਂ ਰਾਜਾ ਰਸਾਲੂ ਉਸ ਨੂੰ ਕਹਿੰਦਾ ਹੈ ਕਿ ਇਹ ਉਸ ਇਨਸਾਨ ਦਾ ਦਿਲ ਹੈ ਜਿਸ ਬਿਨਾਂ ਤੂੰ ਨਹੀਂ ਰਹਿ ਸਕਦੀ ਸੀ, ਇਹ ਰਾਜੇ ਹੋਡੀ ਦਾ ਦਿਲ ਹੈ। ਤੇ ਰਾਣੀ ਉੱਥੇ ਹੀ ਧਾਹਾਂ ਮਾਰ ਕੇ ਰੋਣ ਲੱਗਦੀ ਹੈ। ਤਾਂ ਰਾਜਾ ਰਸਾਲੂ ਗੁੱਸੇ ਵਿੱਚ ਆਇਆ ਰਾਣੀ ਕੋਕਲਾ ਦੀ ਹੱਤਿਆ ਕਰ ਦਿੰਦਾ ਹੈ ਤੇ ਹੁਣ ਦੋਨਾਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਇੱਕ ਘੋੜੇ ਤੇ ਸਵਾਰ ਕਰਕੇ ਅਟਕ ਸ਼ਹਿਰ ਵੱਲ ਘੱਲ ਦਿੰਦਾ। ਕਿਹਾ ਜਾਂਦਾ ਕਿ ਸਿੰਧ ਦਰਿਆ ਨੂੰ ਪਾਰ ਕਰਦਿਆਂ ਘੋੜੇ ਨੂੰ ਦੇਖ ਕੇ ਇੱਕ ਝੌਰ ਜੋ ਕਿ ਉੱਥੇ ਕੰਢੇ ਬੈਠਾ ਹੈ, ਉਹ ਲਾਸ਼ਾਂ ਨੂੰ ਵੇਖਦਾ ਹੈ ਤੇ ਉਹ ਰਾਣੀ ਕੋਕਲਾ ਦੀ ਲਾਸ਼ ਨੂੰ ਦੇਖ ਕੇ ਇਹ ਸੋਚਦਾ ਹੈ ਕਿ ਇਹ ਲਾਸ਼ ਸਹਿਕ ਰਹੀ ਆ, ਤੇ ਉਹ ਝੌਰ ਰਾਣੀ ਕੋਕਲਾ ਨੂੰ ਉਤਾਰ ਕੇ ਉਸਦੇ ਮੂੰਹ ਉੱਤੇ ਪਾਣੀ ਦੇ ਛਿੱਟੇ ਮਾਰਦਾ ਹੈ ਤੇ ਆਪਣੇ ਘਰ ਲੈ ਜਾਂਦਾ ਹੈ। ਥੋੜ੍ਹੇ ਦਿਨਾਂ ਬਾਅਦ ਰਾਣੀ ਕੋਕਲਾ ਹੋਸ਼ ਵਿੱਚ ਆਉਂਦੀ ਹੈ ਤੇ ਉਹ ਸਭ ਕੁਝ ਉਹ ਭੁੱਲ ਚੁੱਕੀ ਹੁੰਦੀ ਹੈ ਜੋ ਉਸ ਨਾਲ ਪਹਿਲਾਂ ਬੀਤਿਆ ਹੁੰਦਾ ਹੈ ਕਿ ਉਹ ਇੱਕ ਰਾਣੀ ਸੀ। ਉਹ ਝੌਰ ਨਾਲ ਇੱਕ ਨਵੀਂ ਜ਼ਿੰਦਗੀ ਸਟਾਰਟ ਕਰਦੀ ਹੈ। ਤਾਂ ਕਿਹਾ ਜਾਂਦਾ ਹੈ ਕਿ ਰਾਣੀ ਕੋਕਲਾ ਤੇ ਉਸ ਝੌਰ ਦੇ ਘਰ ਤਿੰਨ ਸਪੁੱਤਰ ਜਨਮ ਲੈਂਦੇ ਨੇ। ਉਹ ਸਪੁੱਤਰ ਜੋ ਕਿ ਰਾਣੀ ਕੋਕਲਾ ਦੇ ਵੰਸ਼ ਵਜੋਂ ਅੱਗੇ ਆਪਣਾ ਵੰਸ਼ ਤੋਰਦੇ ਨੇ, ਜੋ ਕਿ ਅੱਜ ਵੀ ਚੱਲ ਰਿਹਾ ਹੈ। ਲੇਕਿਨ ਦੂਜੇ ਪਾਸੇ ਰਾਜਾ ਰਸਾਲੂ ਜੋ ਕਿ ਆਪਣਾ ਸਭ ਕੁਝ ਗਵਾ ਕੇ ਘਰੋਂ ਬੇਘਰ ਹੋ ਕੇ ਹਮੇਸ਼ਾ ਲਈ ਸ਼ਿਕਾਰਾਂ ਲਈ ਘਰੋਂ ਬਾਹਰ ਚਲਾ ਜਾਂਦਾ ਹੈ। ਇਹ ਸੀ ਰਾਣੀ ਕੋਕਲਾ ਦਾ ਕਿੱਸਾ। ਕੱਲ੍ਹ ਮਿਲਾਂਗੇ ਨਵੀਂ ਕਹਾਣੀ ਦੇ ਨਾਲ। ਅੱਜ ਲਈ ਇੰਨਾ ਹੀ, ਧੰਨਵਾਦ।